ਪਿੱਛੇ ਤਾਂ ਦੇਖ ਲਓ, ਆਪਾਂ ਤਾਂ ਜੀਰੀ 'ਚ ਫਿਰਦੇ ਆ ਇਸ ਟਾਈਮ।
ਚੱਲਣ ਦੇ, ਵੱਡੀਆਂ ਗਈਆਂ।
ਥੱਲੇ ਆ ਰੱਖਣਾ ਛੱਡਿਆ ਹੋਇਆ, ਸਿੱਧਾ ਬੇਸਮੈਂਟ ਤੋਂ ਬਾਹਰ ਹੀ ਮਾਰਦੇ ਨੇ ਪੈਪ ਕੱਢ ਕੇ ਵੀ ਚੱਕੋ ਲੈ ਜਾਓ। ਹਾਂ, ਆਹ ਸਿਸਟਮ ਆ ਉਹ। ਅਸੀਂ ਐਂ ਕਰਦੇ ਹੁੰਦੇ ਆ ਵੀ ਇੱਕ ਇੱਧਰ ਲਾਤੀ, ਇੱਕ ਲਾ ਦਿੰਦੇ ਆ ਬਸ ਇੱਧਰ। ਫਿਰ ਐਂ ਜਿਹਾ ਲੱਗਿਆ ਜਾਂਦਾ ਨਾ ਵੀ ਜਿਵੇਂ ਗਰਮੀ ਜਾਣੀ ਹੋਣੀ ਕਦੇ, ਵੀ ਐਂ ਹੀ ਰਹਿਣਾ ਹਨਾ। ਨਾਲ ਤੇਰੀ ਘਰ ਵਾਲੀ ਬੈਠੀ ਹੋਊਗੀ, ਫਿਰ ਐਂ ਕਹੂ, ਖਾ ਲਓ ਜੀ, ਕੀ ਗੱਲਾਂ ਕਰੋਗੇ ਸਾਨੂੰ। ਹੁਣ ਦੇਖੀਏ ਪਲਟਾਉਂਦੇ ਰੋਟੀਆਂ, ਦੰਦੀਆਂ ਕੱਢਦਾ ਹਰਾਮ ਜ਼ਿਆਦਾ। ਅੱਸੀ ਰੁਪਏ ਚ ਰਗੜੇ ਗਏ ਹੈ।
ਬਹੁਤ ਫਸੇ ਨੇ ਹੈਂ।
ਇਹ ਪਿਆ ਪਲਿਆ ਪਿਆ ਦੇਖ ਲਾ। ਸਾਡੇ ਪਿੰਡ ਦਾ ਸਿਰਫ ਇੱਕ ਦੀ ਡਿੱਗੀ ਆ, ਉਹ ਵੀ ਬਸ ਪਹਿਲਾਂ ਹੀ ਡਿੱਗੀ ਹੋਈ ਸੀ, ਉਹਨੂੰ ਬਹਾਨਾ ਮਿਲ ਗਿਆ ਵੀ ਹੁਣ ਮੀਂਹ ਕਰਕੇ ਡਿੱਗੀ ਆ, ਉਹਦੀ ਫੋਨ ਲੱਗ ਗਏ ਉਹ। ਅੱਛਾ, ਤੋਂ ਦੋ ਕਿਲੋਮੀਟਰ ਕੌਰਵੀ ਦਾ ਪਿੰਡ ਆ, ਹੈਂ? ਨਵਾਂ ਗਾਉਂ ਆ ਨਾ।
ਠੀਕ ਆ, ਬਸ ਕਹਿਤੀ ਜੈ
ਜਿਹੜੀ ਸਾਹਮਣੇ ਕਹਿਤੀ ਕਹਿਤੀ
ਹਾਂ, ਜੇ ਹੁਣ
ਅਸੀਂ ਹੁਣ ਨਹੀਂ, ਹੁਣ ਕਹੀਦੀ ਅਸੀਂ ਦੇਣਾ।
ਦੇਣਾ।
ਇਹ ਦਿਨ ਆ ਵੀਰੇ। ਆ ਵੀ ਜੋਤੀ ਕਾਇਮ ਆ, ਬਹੁਤ ਦਿਨ ਬਾਅਦ ਦਰਸ਼ਨ ਦਿੱਤੇ ਨੇ।
ਬਸ
ਦੇਖੀ ਮਾੜਾ ਹੋ ਗਿਆ ਉਹ ਅੱਗੇ ਨਾਲੋਂ ਹੈ।
ਹੂੰ, ਸਹੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਮੁੰਡਿਓ, ਅੱਜ ਕਿੰਨੇ ਦਿਨ ਬਾਅਦ ਮਹਿਫਲ ਸੱਜ ਰਹੀ ਆ।
ਹੋ ਗਏ ਹੋਣਗੇ ਪੰਦਰਾਂ ਸੋਲਾਂ ਦਿਨ ਤੇ ਵੱਧ ਹੋ ਗਏ, ਵੱਧ ਹੋ ਗਏ, ਹੋ ਗਏ ਵੀਹ ਦੇ ਲਵੇ ਦਿਨ।
ਹੂੰ ਹੜ੍ਹਾਂ ਨੇ ਕੰਮ ਖਰਾਬ ਕਰਤਾ ਦੀ ਹੈ।
ਹੜ੍ਹਾਂ ਨੇ ਖਰਾਬ ਕਰਤਾ ਹੈ।
ਘਰ ਵਾਲੀ ਛੱਤ ਡਿੱਗੀ ਸੀ ਕਿ ਮੱਝਾਂ ਵਾਲੀ?
ਮੱਝਾਂ ਦੇ
ਲੈ ਭਾਈ ਮੁੰਡਿਓ, ਮੀਂਹ 'ਚ ਲੱਗਿਆ ਰਿਹਾ ਸਾਡਾ ਚੋਬਰ। ਕਰਤਾ ਹੁਣ, ਕਰਤਾ ਜਮੀ ਸੈੱਟ।
ਕਰਤਾ।
ਚਲ ਹੁਣ ਵਿਹਲੇ ਆ ਹੈ। ਠੀਕ ਹੈ ਜੀ, ਚੱਲੀਏ ਫਿਰ।
ਚਲੋ।
ਰੱਖ ਲਿਆ।
ਰੱਖ ਲਿਆ ਵੀ
ਲੈ ਭਾਈ, ਇਹਨੇ ਦਊਆ ਦੇ ਡੀਵੀਆਰ ਤੇ ਯੂਐਨਬੀ ਦੇ ਕੈਮਰੇ ਚਲਾ ਦੇਣੇ ਸੀ ਅੱਜ। ਅੱਜ ਤਾਂ ਗਿੱਟੀਆਂ ਥੋੜੀ ਵਾਲੀ ਹੈ ਜੋਤੀ। ਕੀ ਕੀ ਬੋਲਿਆ ਕਰ ਤੂੰ। ਸਾਡੇ ਪਿੰਡ ਦਾ ਸਿਰਫ ਇੱਕ ਦੀ ਡਿੱਗੀ ਆ, ਉਹ ਵੀ ਬਸ ਪਹਿਲਾਂ ਹੀ ਡਿੱਗੀ ਹੋਈ ਸੀ, ਉਹਨੂੰ ਬਹਾਨਾ ਮਿਲ ਗਿਆ ਵੀ ਹੁਣ ਮੀਂਹ ਕਰਕੇ ਡਿੱਗੀ ਆ, ਉਹਦੀ ਫੋਨ ਲੱਗ ਗਏ ਉਹ।
ਲੋਕਾਂ ਨੇ ਦੇਖੀ ਐ ਗਲਾਸ ਚਿਣੇ ਹੋਏ, ਠੀਕ ਆ, ਇੱਕ ਪਾਸੇ ਟੱਬ ਰੱਖਿਆ ਹੋਇਆ ਪਾਣੀ, ਅਹ ਭਾਂਡੇ ਭੁੰਡੇ ਧੋਣ ਨੂੰ ਰੱਖਿਆ ਹੋਇਆ ਸੀਗਾ ਨਿੰਬੂ
ਹਾਂ, ਟੱਬ ਧਰਿਆ ਹੋਇਆ।
ਛਪਾਰ ਦੇ ਮੇਲੇ ਦੀ ਗੱਲ ਚੱਲ ਰਹੀ ਆ।
ਪਾਣੀ। ਤੇ ਉਸ ਤੋਂ ਬਾਅਦ ਸਵੀਲ ਸੀਗੀ ਇੱਕ ਸਾਈਡ ਤੇ, ਜਿਵੇਂ ਸਵੀਲ ਨਹੀਂ ਲੱਗੀ ਹੁੰਦੀ ਉਦਾਂ ਰੱਖਿਆ ਹੋਇਆ ਸੀਗਾ ਨਿੰਬੂ ਪਾਣੀ। ਬੰਦਾ ਪੀ ਜਾਵੇ ਯਾਰ, ਬਾਅਦ ਚੋਂ ਜਦੋਂ ਉਦੋਂ ਹੀ ਪਤਾ ਲੱਗੇ ਵੀ ਭਾਈ ਇਹ ਤਾਂ ਪੈਸੇ ਵਾਲੇ ਨੇ ਬਾਅਦ ਚੋਂ।
ਲੈ ਭਾਈ ਜੋਤੀ ਹੁਣੀ ਛਪਾਰ ਦੇ ਮੇਲੇ ਤੇ ਗਏ, ਉੱਥੇ ਚਾਰ ਜਣੇ ਗਏ ਇਹਨਾਂ ਨੇ, ਏਦਾਂ ਲੱਗਦਾ ਸੀ ਵੀ ਲੰਗਰ ਲਾਇਆ ਨਿੰਬੂ ਪਾਣੀ ਦਾ। ਚਾਰ ਦੇ ਚਾਰ ਗਲਾਸ ਵੀ ਲਏ ਜੋਤੀ, ਕਹਿੰਦੇ ਗਲਾਸ ਜੇ ਰੱਖਣ ਲੱਗੇ, ਕਹਿੰਦੇ ਲਿਆਓ ਜੀ ਅੱਸੀ ਰੁਪਈਏ ਹੈ। ਕਹਿੰਦੇ
ਐਨਾ ਸ਼ੁਕਰ ਤੁਸੀਂ ਤਿੰਨ ਤਿੰਨ ਨਾ ਪੀ ਲਏ।
ਹਾਂ, ਪੀ ਕੇ ਇਹਨੂੰ ਪੁੱਛਿਆ ਕਿੱਧਰ ਨੂੰ ਚੱਲੇ ਹੈ, ਉਰੇ ਆਓ ਕਾਕਾ ਉਰੇ।
ਹਾਂ, ਆਹ ਸੀਗਾ ਇੱਕ ਨਾ।
ਆ ਦੇਖ, ਆ ਦੇਖ, ਸੈਟਅਪ ਲਾਇਆ ਹੋਇਆ।
ਅੱਛਾ, ਸਾਰਾ ਉਵੇਂ ਕਰਿਆ ਹੋਇਆ ਹੈ।
ਹਾਂ, ਦੇਖ ਜੱਗੀ।
ਸਿਸਟਮ ਹੈ ਉੱਕਣੇ ਆ।
ਜੋਤੀ ਹੋਣੀ ਅੱਸੀ ਰੁਪਏ ਚ ਰਗੜੇ ਗਏ ਹੈ।
ਬਹੁਤ ਫਸੇ ਨੇ, ਬਹੁਤ, ਇੱਕ ਨਹੀਂ ਬਹੁਤ,
ਐ ਤਾਂ ਸੋਚ ਕੇ ਜਾਈਦਾ ਵੀ ਸਾਲਾ ਇੰਨਾ ਕੁ ਵੀ ਨਹੀਂ ਖਰਚਣਾ।
ਤੇ ਕੱਢ ਹੀ ਨਹੀਂ ਸਕਦੇ।
ਇੱਕ ਹੋਰ ਆ, ਇੱਕ ਹੋਰ ਪਤਾ ਕਿੱਥੋਂ ਨਿਸ਼ਾਨੀ, ਜਿਹੜੇ ਉਹ ਗਲਾਸ ਹੁੰਦੇ ਨੇ ਵੇਚਣ ਵਾਲੇ ਤਾਂ ਦੂਏ ਹੁੰਦੇ ਨੇ ਕੰਚ ਦੇ, ਸਾਲੇ ਰੱਖੀ ਵੀ ਸਟੀਲ ਦੇ ਬੈਠੇ ਨੇ।
ਹੂੰ ਹਾਂ ਹਾਂ ਸਹੀ ਗੱਲ ਆ, ਇਹ ਸਟੀਲ ਦੇ ਹੀ ਨੇ।
ਇਹ ਤਾਂ ਸ਼ਰੇਆਮ ਧੱਕਾ ਹੈ।
ਉਹ ਯਾਰ ਵੇਚਣ ਦਾ ਸਿਸਟਮ ਸੀਗਾ ਇਹ ਵੀ।
ਹੋਰ ਇਹਦਾ ਸਟੈਂਡ ਨਹੀਂ ਦੇ ਕੇ ਗਏ ਜੀ ਉਹ ਐਲ ਸੀ ਡੀ ਵਾਲੇ ਸਟੈਂਡ ਦੇ ਕੇ ਨਹੀਂ ਗਏ।
ਸਾਰਾ ਲਿਖ ਪਿਆ। ਹਾਂ, ਇਹਦਾ ਇਹਦਾ ਵਿੱਚ ਜਿਹੜਾ ਪਿੱਛੇ ਲੱਗਦਾ ਇਹ ਨਾਲ ਦਾ ਚਾਰ ਕਰ ਲੈਂਦਾ ਕਿ ਪਿਛਲਾ ਨਾਲ ਤੇ ਜੇ ਸਿੱਧੀ ਲੱਗੀ ਜਾਂਦੀ ਹੈ।
ਹਾਂ, ਇਹ ਤਾਂ ਪੁਰਾਣਾ।
ਕੀਤਾ ਜਿਹੜਾ ਅਕਾਲੀ ਦਲ ਇੱਕ ਲਾ ਕੇ ਨਾ ਲਾ ਕੇ ਨਾ, ਉਸ ਤੋਂ ਬਾਅਦ ਇੱਕ ਨਹੀਂ ਕਿਸੇ ਲਾਈ, ਅੱਠ ਨੌਵਾਂ ਸਾਲ ਚੜ ਗਿਆ।
ਹਾਂ
ਹਾਂ, ਉਹਨਾਂ ਨੂੰ ਗਿਆ ਨੂੰ। ਹਾਂ, ਸਰਦਾਰਾਂ ਤੋਂ ਬਾਅਦ ਕਿਤੇ ਭੈਣ ਚੋ ਕੋਈ ਕਿੱਟ ਨਹੀਂ ਵੀ ਕਿੱਟ ਲੱਗੀ ਉੱਥੇ।
ਹੂੰ
ਸਾਡੇ ਤਾਂ ਗਲੀਆਂ ਦਾ ਹਾਲ ਕੋਈ ਨਹੀਂ ਲੋਕੀ ਸਾਨੂੰ ਤੇ ਦੂਰੀ ਬਣਾ ਲੈਂਦੇ। ਪਹਿਲਾਂ ਹੁਣ ਮਹੀਨੇ ਤੇ ਨਾ ਇਥੋਂ ਲੰਘਿਆ ਨਹੀਂ ਜਾਣਾ, ਨਾ ਕੋਈ ਡੱਕਣ ਵਾਲਾ, ਨਾ ਕੋਈ ਵਰਜਣ ਵਾਲਾ। ਹਾਂ, ਜੇ ਵਿਆਹ ਕੇ
ਸਹੀ ਗੱਲ ਆ ਜੀ। ਅੱਛਾ, ਇਹ ਤਾਂ ਦੋ ਕਿਲੋਮੀਟਰ ਕੌਰਵੀ ਦਾ ਪਿੰਡ ਆ। ਹੈ ਆ ਬੱਟਾਂ ਨਾਲ ਖੇਤ ਲੱਗਦਾ ਉਹਦਾ।
ਉਹ ਨਾ ਨਾਲ ਕੇ ਸੰਗਤ ਦਾ ਨਾ ਬੰਦੇ ਆ ਸਿੱਧੀ ਸੜਕ ਗਈ
ਹਾਂ ਹਾਂ ਓਕੇ, ਨਵਾਂ ਗਾਉਂ ਆ ਨਾ।
ਅੱਖੇ ਸਾਡੇ ਛਾਉਣ ਵਾਲੀ ਲੋਹੇ ਦੀ ਚੱਕੀ ਹੈ। ਪਹਿਲਾਂ ਲੋਕੀ ਮਰ ਜਾਂਦੇ ਪੀ ਪੀ ਕੇ ਭੈਣ ਦੇ ਨਾਲ ਜਿਹੜਾ ਪਹਿਲਾਂ ਉਹ ਕੈਦੀਆਂ ਨੂੰ ਦਿੰਦੇ ਹੁੰਦੇ, ਕੈਦੀ ਮਰ ਜਾਂਦਾ ਆਪਣਾ ਪੀ ਪੀ ਕੇ ਵੇਖਾ ਬੰਦਾ।
ਚਲੋ ਚੱਲੀਏ ਜੀ ਆਪਾਂ।
ਹਾਂ, ਮੈਂ ਰੋਣੀ ਏਦਾਂ ਫੜਦਾ ਹੀ ਮਰਦਾ
ਆਹ ਉਰੇ ਪਈ ਆ ਹੈ ਮੇਰੇ ਡੱਬੀ। ਲੈ ਭਾਈ ਮੁੰਡੇ, ਅਸੀਂ ਆਏ ਤੇ ਬਿਜਲੀ ਵਾਲੇ ਪੈਪ ਲੈਣ। ਇਹਨਾਂ ਨੇ ਨਾ ਬੇਸਮੈਂਟ ਦੇ ਵਿੱਚ ਆਹ ਸਿਸਟਮ ਬਣਾਇਆ ਹੋਇਆ, ਥੱਲੇ ਆ ਰੱਖਣਾ ਛੱਡਿਆ ਹੋਇਆ, ਸਿੱਧਾ ਬੇਸਮੈਂਟ ਤੋਂ ਬਾਹਰ ਹੀ ਮਾਰਦੇ ਨੇ ਪੈਪ ਕੱਢ ਕੇ ਵੀ ਚੱਕੋ ਲੈ ਜਾਓ। ਆਹ ਸਿਸਟਮ ਵਧੀਆ ਕੀਤਾ ਹੋਇਆ ਇਹਨਾਂ ਨੇ।
ਫੜਦਾ ਹੀ ਮੁੰਡਿਆ ਉਹ ਕੋਈ ਸਕਦਾ।
ਇਹ ਆਮ ਗੱਡੀ 'ਚ ਨਹੀਂ ਆਉਂਦੇ, ਜਿਹੜੀ ਸਕਾਰਪੀਓ ਨਹੀਂ ਹੈਗੀ ਉਹਦੇ 'ਚ ਤਾਂ ਆ ਜਾਊ ਜਾਂਦੇ ਨੇ ਜੀ
ਹਾਂ, ਲਵਾਂਗੇ ਸਿਆਲ ਚ ਲੈਣੇ। ਗੱਡੀ ਆ ਗਈ ਆਪਣੇ ਕੋਲ, ਫਿਗੋ ਆ ਗਈ, ਵੇਚਣ ਦਾ ਜੀ ਨਹੀਂ ਕਰਦਾ।
ਸਕਾਰਪੀਓ।
ਕੁੜੀ ਆ ਵੀ ਗੱਡੀਆਂ ਬਹੁਤ ਵਧੀਆ ਨੇ।
ਇਹ ਤਾਂ ਉਹ ਸਾਹਮਣੇ ਫਿੱਟ ਹੋਊਗੀ ਜੀ ਉਹਦੇ ਮੂਹਰੇ।
ਹਾਂਜੀ,
ਹਾਂ, ਆਹ ਸਿਸਟਮ ਆ ਉਹ।
ਇਹ ਲੱਗ ਗਿਆ
ਅਸੀਂ ਐਂ ਕਰਦੇ ਹੁੰਦੇ ਆ ਵੀ ਇੱਕ ਇੱਧਰ ਲਾਤੀ, ਇੱਕ ਲਾ ਦਿੰਦੇ ਆ ਬਸ ਇੱਧਰ ਐਵੇਂ।
ਇਹਦੇ ਛਲਾਂਗ ਮਾਰਦਾ।
ਹਾਂ, ਐ ਵਧੀਆ ਲੱਗਦਾ ਜੀ। ਕਿਹੜਾ
ਆਹਾ
ਐ ਪਿਆ ਨਹੀਂ ਹੁਣ ਪਿਆ
ਹੂੰ
ਦਿਨਾਰ ਪਰ
ਦੇਖਦੇ ਜੀ।
ਪਹਿਲਾਂ ਉਹੀ ਘੁਲੀ ਜਾਂਦੇ ਸੀ ਹੈ ਜੱਗੀ ਮਾਂ, ਉਹੀ ਬੱਟਾਂ ਤੇ ਜ਼ੋਰ ਮਾਰੀ ਜਾਂਦੇ ਸੀ ਪਹਿਲਾਂ।
ਹੂੰ ਹੋਰ
ਇਹ ਏਸੀ ਵਾਲਾ ਨਾ
ਹੂੰ
ਦੰਦੀਆਂ ਕੱਢਦਾ ਹਰਾਮ ਜ਼ਿਆਦਾ। ਇਹਦੀ ਤਾਂ ਬੱਸ ਕਰਾਤੀ ਅੱਜ।
ਕੱਸ ਗਿਆ ਨਟ।
ਕੱਸ ਗਿਆ ਐਨ ਬੰਨ ਤੇ ਹੈ।
ਬਚਾ ਗਿੱਠੀਆਂ ਪੱਟੀਆਂ ਪੈ ਪਈ।
ਜੱਗੀ ਓਕੇ ਬਾਏ, ਅਸੀਂ ਖਾ ਕੇ ਚੱਲਦੇ ਹਾਂ। ਹੈਂ, ਹੁਣ ਦੇਖੀਏ ਪਲਟਾਉਂਦੇ ਰੋਟੀਆਂ। ਹੈਂ,
ਰੌਲੇ ਵਾਲੀ ਗੱਲ ਹੀ ਨਹੀਂ।
ਕੀ ਹੋ ਗਿਆ?
ਜੱਗੀ ਲਾ
ਮੈਨੂੰ ਕਹਿੰਦਾ ਇੱਧਰ ਨੂੰ ਹੋਈ ਸੈੱਟ ਨਹੀਂ ਆਉਂਦਾ ਇੱਥੇ ਕੰਮ। ਲੈ ਲੈ,
ਸਵਾਦ ਆ ਗਿਆ ਬਾਈ।
ਐ ਮੂਵੀ ਬਣਨੀ ਆ ਤੇਰੇ ਵਿਆਹ ਦੀ ਜੋਤੀ,
ਹੂੰ।
ਨਾਲ ਤੇਰੀ ਘਰ ਵਾਲੀ ਬੈਠੀ ਹੋਊਗੀ। ਫਿਰ ਐਂ ਕਹੂ, ਖਾ ਲਓ ਜੀ, ਕੀ ਗੱਲਾਂ ਕਰੋਗੇ ਸਾਨੂੰ ਵੀ ਦੱਸ ਦੇ,
ਹੁਣ ਤਾਂ ਹੁਣ ਤਾਂ ਬੰਦ ਕਰ ਦੇ, ਚਮਚਾ ਚੱਕਣਾ ਔਖਾ ਹੋ ਗਿਆ।
ਕੀ ਗੱਲਾਂ ਕਰੇਗਾ ਦੱਸ ਦੇ। ਐਂ ਕੰਨ ਜਿਹਾ ਨਹੀਂ ਲਵੇ ਲਾਉਂਦੇ ਹੁੰਦੇ, ਕੀ ਕਹਿੰਦੇ ਹੁੰਦੇ ਨੇ, ਤੁਸੀਂ ਖਾ ਪੀ ਲਿਆ,
ਹੈਂ? ਨਹੀਂ, ਤੁਸੀਂ ਖਾਓ ਪਹਿਲਾਂ।
ਭੁੱਖ ਤਾਂ ਨੀ ਲੱਗੀ?
ਬਾਕੀ ਜੱਗੀ ਨੂੰ ਪਤਾ। ਨਹੀਂ ਹੈ ਬੋਲਦਾ।
ਆ ਕੀ ਆਹੋ
ਬਸ ਹੁਣ ਬੰਦੇ ਆ ਗਧੇ ਥੋੜੀ।
ਕੌਲੀ ਨੂੰ ਮੂੰਹ ਲਾ ਲਾ, ਮੈਂ ਤਾਂ ਵੀਡੀਓ ਬੰਦ ਕਰ ਦਿੰਦਾ। ਹਾਂ ਭਾਈ, ਕੀ ਕਰੀ ਜਾਂਦੇ ਤੁਸੀਂ? ਹੈਂ,
ਮੈਂ ਫੋਨ ਕਰ ਲਿਆ।
ਕੌਣ?
ਗਰਮੀ ਬਹੁਤ ਆ।
ਲੈ ਭਾਈ ਮੁੰਡਿਓ, ਕਰਤੀ ਚੋਬਰਾਂ ਨੇ ਐਨ ਫਿਟਿੰਗ ਜਮਾ ਓਕੇ, ਐਨ ਬਣਾ ਦੇ ਪੈਪ ਜਮਾ ਲਾ ਦੇ ਕੋਕੇ। ਦੇਖੋ ਫਿਰ ਚਿਣਤਾ ਜਮਾ ਹੀ ਇਹਨਾਂ ਨੇ ਕੰਮ। ਇੱਧਰ ਅਜੇ ਚਿਣਨਾ, ਉਹ ਮੈਂ ਚਿਣਿਆ ਆ, ਲਾਇਆ ਆ ਕੈਮਰਾ। ਆਹ ਦੇਖੋ ਇੱਧਰ ਹੈਂ ਬਣਾਈ ਪਈ ਆ ਜਮਾ ਗੱਲ। ਹਾਏ ਹਾਏ ਓਏ, ਗਰਮੀ ਬਹੁਤ ਆ। ਮੈਂ ਦਿਖਾਉਣਾ ਤੁਹਾਨੂੰ ਆਪਦਾ ਫਿੱਟ ਕੀਤਾ ਹੋਇਆ। ਦੇਖੋ ਭਾਈ, ਇਹ ਘੁੰਮਣ ਵਾਲਾ ਕੈਮਰਾ। ਉਹ ਯਾਰ ਚੇਪੀ ਕੰਧ ਤੇ ਰਹਿ ਗਈ। ਲੈ ਭਾਈ ਮੁੰਡਿਓ, ਆ ਜਾਣੀ ਪੈਣੀ। ਦੇਖੋ ਫਿਰ ਕੰਮ ਕੀਤਾ ਹੋਇਆ ਤੁਹਾਨੂੰ ਮੈਂ ਬਾਹਰੋਂ ਦਿਖਾਉਣਾ।
ਲੈ ਭਾਈ, ਇਹਦੇ ਤਾਂ ਜਮਾ ਹੀ ਰੰਗ ਬੰਨ ਤੇ ਸੂਰਜ ਪੈਂਦਾ ਇੱਧਰ, ਜੀਰੀ ਲੱਗੀ ਹੋਈ ਆ। ਮੈਂ ਵਿੱਚ ਵੜ ਕੇ ਇੰਨੀ ਸੋਹਣੀ ਵੀਡੀਓ ਬਣਾਉਣੀ ਸੀ ਨਾ ਇਹਦੀ ਵੀ ਕੱਲਾ ਹੀ ਛੱਡ ਦੇ। ਬਣਾਵਾਂਗੇ ਤਾਂ ਹੁਣ ਵੀ ਉਹ ਇੰਸਟਾ ਤੇ ਪਾਵਾਂਗੇ ਆਪਾਂ। ਕੀ ਕਹਿੰਦੀ ਆ ਧੁੱਪ?
ਹੂੰ
ਧੁੱਪ ਕੀ ਕਹਿੰਦੀ?
ਐਵੇਂ ਕੀ ਕਹਿਣਾ, ਕਹਿੰਦੀ ਆ ਜਾ।
ਧੁੱਪ ਕਹਿੰਦੀ ਤੁਹਾਡਾ ਦੇਣਾ ਕੀ ਆ ਹੈ। ਪਰ ਹੁਣ ਰਾਤ ਨੂੰ ਨੀਂਦ ਵਧੀਆ ਆਉਂਦੀ ਆ ਨਾ,
ਹੂੰ
ਰਾਤ ਨੂੰ ਨੀਂਦ ਘੈਂਟ ਆਉਂਦੀ ਆ। ਹੈਂ,
ਗੱਲ ਨਹੀਂ ਹੁੰਦੀ।
ਕੀ ਗੱਲ ਨਹੀਂ ਹੁੰਦੀ? ਕਿਹੜੀ ਗੱਲ ਨਹੀਂ ਹੁੰਦੀ?
ਜੇ ਸੌਂ ਜੀਏ, ਜੇ ਸੌਂ ਜੀ ਗੱਲ ਨਹੀਂ ਫੜਾ ਨਾ ਹੜ ਚਾਚਾ ਕਹਿਣਾ
ਹੈਂ, ਜ਼ਰੂਰੀ ਹੈ ਕੋਈ? ਛੱਡੋ ਪਰੇ। ਕੀ ਕਮਾਈ ਜਾਨਾ ਐ, ਸਾਨੂੰ ਐਂ ਚੱਕਰ ਲਿਆ ਦੇਣੇ ਆ।
ਜੱਗੀ ਤਾਂ ਡਿੱਗ ਗਿਆ।
ਹਜੇ ਤਾਂ ਡਿੱਗਣਾ, ਹਜੇ ਤਾਂ ਕੁਛ ਨਹੀਂ ਹੋਇਆ। ਇਹ ਐਂ ਜਿਹੇ ਲੱਗਿਆ ਜਾਂਦਾ ਨਾ ਵੀ ਜਿਵੇਂ ਗਰਮੀ ਜਾਣੀ ਹੋਣੀ ਕਦੇ, ਵੀ ਐਂ ਹੀ ਰਹਿਣਾ ਹਨਾ, ਪਰ ਐ ਨਹੀਂ ਰਹਿਣਾ। ਆਹ ਲੈ ਜੀਰੀ ਵੱਢ ਵੀ ਦਿੱਤੀ ਆ ਚੱਕ।
ਖਰਚੇ ਵੀ ਕਰਤੇ।
ਮੈਨੂੰ ਲੱਗਦਾ ਇੱਧਰ ਵੀ ਹੋ ਉਹਦੇ ਕਰਬੈਨ ਚੱਲ ਰਹੀ ਲੈ।
ਹੈਂ,
ਹੋਰ ਕੰਬਾਈਨ ਮਸ਼ੀਨ ਹਾਰਵੈਸਟਰ।
ਵਾਈਨ
ਇੱਧਰ ਬੜੀ ਛੇਤੀ ਪੜਾਕਾ ਪਾਇਆ ਆਪਣੇ ਤਾਂ, ਜੇ ਮੈਂ ਕਹਿੰਦਾ ਕੋਈ ਦਾਣਾ ਹੀ ਨਹੀਂ ਦਿਖਦਾ ਹੈ।
ਵੱਢ ਤੇ ਕੱਲ ਸਾਡੇ
ਨਾ ਤੁਹਾਡੇ ਵੜਤੀ ਤੇਰਾ ਕਹਾ ਟਿੱਬਿਆਂ 'ਚ।
ਦਿਖਾਵਾਂ
ਬਸ ਬਾਈ ਕਹਿੰਦਾ ਵੀ ਵੱਧ ਤੋਂ ਵੱਧ ਮਹੀਨਾ ਕੁ ਲੱਗੂਗੀ ਬਸ।
ਕੀ
ਅੰਕਲ ਕਹਿੰਦਾ ਕਹਿੰਦਾ ਇੱਥੇ ਲੱਕੜ ਵਾਲੇ ਲੱਗੇ ਹੋਏ। ਕਹਿੰਦਾ ਮੈਂ ਕੰਟੀਨ ਚੋਂ ਮੰਗਾਈ ਦਾਰੂ ਬਾਹਰਲੀ। ਕਹਿੰਦਾ ਸਾਲਾ ਗੇੜੇ ਜਿਹੇ ਦਿੰਦਾ ਫੇਰ ਹੀ ਆ। ਕਹਿੰਦਾ ਮੈਨੂੰ ਲੱਗ ਤਾਂ ਗਿਆ ਸੀ ਪਤਾ ਵੀ ਇਹਦੀ ਪੀਤੀ ਹੋਈ ਆ। ਜਾਂ ਕਹਿੰਦਾ ਪੌੜੀਆਂ ਚੜ੍ਹ ਕੇ ਉੱਪਰ ਆਇਆ ਸ਼ਾਮ ਨੂੰ, ਜਾਂ ਪੁੱਛਿਆ ਵੀ ਬੋਤਲ ਆ ਕੀ ਕਰਤਾ ਓਏ? ਕਹਿੰਦਾ ਅੰਕਲ ਜੀ ਉਹ ਤਾਂ ਮੈਂ ਪੀ ਗਿਆ ਜੀ। ਅੰਕਲ ਕਹਿੰਦਾ ਮੈਂ ਤਾਂ ਆਪ ਸ਼ੌਕੀਨ ਆ, ਮੈਂ ਤਾਂ ਕੀ ਕਹਿਣਾ ਸੀ ਉਹਨੂੰ। ਕੰਟੀਨ 'ਚ ਸਸਤੀ ਮਿਲਦੀ ਆ ਨਾ ਓਰੀਜਨਲ। ਕੀ ਆ ਯਾਰ
ਇਹ ਬੜੇ ਬਾਪੂ ਨੂੰ ਫਿਰ ਕੰਟੀਨ ਚੋਂ ਲਿਆ ਕੇ ਦਿਆ ਕਰੀਏ।
ਦਾਰੂ 'ਚ ਪਤਾ ਨਹੀਂ ਕੀ ਆ।
ਹਾਂ, ਇਹ ਬਾਪੂ ਨੂੰ ਕੰਟੀਨ ਚੋਂ ਲਿਆ ਕੇ ਦਿਆ ਕਰੀਏ।
ਕਿਹੜੇ ਬਾਪੂ ਨੂੰ?
ਤੇ
ਉਹਦਾ
ਉਹਦੀ ਰੱਬ ਦੀ ਕੰਟੀਨ ਆ।
ਹਾਂ, ਇੱਕ ਮਿੰਟ 'ਚ ਮੈਂ ਦੱਸ ਵੀ ਬੋਤਲ ਕਿਹੜੀ ਚਾਹੀਦੀ ਆ, ਜਦੀ ਹਾਜ਼ਰ ਹੋਊ। ਇਹ ਵੀ ਜੱਗੀ
ਬੋਤਲ ਨਹੀਂ, ਡੱਬਾ।
ਡੱਬਾ ਹੀ ਚੱਲਦਾ ਉੱਥੇ ਤਾਂ ਹੈਂ।
ਤੂੰ ਨਹੀਂ ਮਾਰਨਾ। ਓਕੇ।
ਹੋ ਇਕੱਤੀ ਮਾਰਚ ਨੂੰ ਟੁੱਟਦੇ ਆ ਠੇਕੇ, ਤੂੰ ਮਿੱਤਰਾਂ ਦਾ ਦਿਲ ਤੋੜ ਗਈ। ਕਿਉਂ ਜ਼ੋਰ ਮਾਰੀ ਜਾਂਦਾ? ਲਿਆ ਮੈਂ ਕਰਾਵਾਂ ਬੁੱਗੇ। ਲੈ ਵੀ ਮੁੰਡਿਓ, ਤਾਰਾਂ ਦੇਖੋ ਕਿਵੇਂ ਲਜਾਵਾ ਪਿਆ ਪਿਆ ਨਾ। ਇਹ ਸਾਰੀਆਂ ਹੀ ਚੱਕ ਕੇ ਅੰਦਰ ਮਾਰਨੇ ਨੇ ਇੱਥੋਂ ਇੱਥੋਂ ਬਾਅਦ ਚ ਇੱਥੇ ਐਨ ਚਿਣ ਦੇਣੀਆਂ ਨੇ ਆਪਾਂ ਨੇ ਜਮਾਂ। ਦਿੰਦੇ ਕਰੰਟ। ਬਾਹਲਾ ਪਾਣੀ ਪੀਣਾ ਓਏ, ਤੇਰੇ ਵੀ ਹੰਪ ਲੱਗਿਆ ਹੋਣਾ ਚਾਹੀਦਾ ਊਂਠ ਵਾਲਾ। ਦੂਜਿਆਂ ਲਈ ਰੱਖਿਆ ਬਲੈਕ ਬੈਰੀ ਨੀ, ਅਨਨੋਨ ਦਿੰਦਾ ਆ ਡੈਂਟੀ ਸੋਹਣੀਏ। ਜਦੋਂ ਜਿਹਨੂੰ ਹੁੰਦਾ ਕਿਤੇ ਜੇਲ੍ਹ ਭੇਜਣਾ ਕਿ ਮੇਲ ਭੇਜਣਾ ਹੈ, ਇਹ ਤੋਂ ਮੇਲ ਕਿਵੇਂ ਹੋ ਜੂ? ਨੋਕੀਆ ਵੀਰੇ, ਇਹ ਚ ਬਾਹਲਾ ਸਵਾਦ ਆ। ਆਹ ਦੇਖੀ,
ਕਿੰਨੇ ਦਾ ਲਿਆਂਦਾ?
ਉਹ ਤਾਂ ਛੱਡ ਤੂੰ, ਤੈਨੂੰ ਮੈਂ ਉਹ ਦਿਖਾਉਣਾ। ਇਹ 'ਚ ਇੱਕ ਬਾਹਲੀ ਘੈਂਟ ਚੀਜ਼ ਆ। ਐਂ ਆਹ ਦੇਖ ਬਾਬਾ, ਪੀ ਚੱਲ ਹੁਣ ਸਾਰਾ ਤਾਂ ਹੀ ਪੀਣਾ ਇਹ, ਬਸ ਪਾਈ ਚੱਲੋ ਜੀ। ਹੁਣ ਹੁਣ ਤਾਂ ਬਹਿ ਗਏ ਬਾਬਾ ਸਮਾਧੀ ਤੇ।
ਕੋਈ ਗੱਲ ਫੜ ਕੇ ਆਹ ਮਰ ਗਿਆ।
ਚੱਲ ਚੱਲ, ਸਾਹ ਨਹੀਂ ਲੈਣਾ, ਚੱਲ ਚੱਲ ਚੱਲਣ ਦੇ, ਚੱਲਣ ਦੋ, ਚੱਲ ਹੋਰ ਠੋਕ।
ਗਰਮੀ ਹੈ, ਹਾਂ ਗਰਮੀ ਹੈ। ਨਹੀਂ ਜਾਣਾ। ਹਾਂ ਬਈ, ਨਾ ਜਾਣਾ।
ਬਸ।
ਬਸ ਹੀ ਬਸ,
ਹਾਂ ਬਈ, ਗਰਮੀ ਹੈ ਕੁੜੀ ਆ। ਅੱਜ ਤਾਂ ਹਵਾ ਵੀ ਕੋਈ ਨਹੀਂ।
ਹੋਰ ਜੀ, ਗਾਣੀ ਮਾੜੀ ਆ।
ਹੋਰ ਅੱਗੇ ਹਵਾ ਮਾੜੀ ਮੋਟੀ ਅੱਜ ਕੁੜੀ ਆਉਂਦੀ ਸੀ, ਹਵਾ ਵੀ ਕੋਈ ਨਹੀਂ।
ਗਰਮੀ ਨਹੀਂ, ਬੰਦਾ ਹੀ ਸਰੀਰ ਲੇਟ ਚੱਲਿਆ।
ਇਹਨੂੰ ਲੱਕੜ ਵਾਲੇ ਨਾਲ ਛੱਡ ਦਿੰਦੇ ਆ।
ਅੱਗੇ ਪੱਖੇ ਦੀ ਹਵਾ ਵਗਦੀ ਕਰ ਸੀ, ਗਰਮੀ ਕੋਈ ਨਹੀਂ।
ਹੂੰ।
ਉਹਦਾ ਹੱਥ ਧਰਿਆ, ਉਹ ਥੱਲੇ ਆਈ ਜਾਵੇ ਜੱਗੀ, ਜਿੰਨਾ ਬਚਾਏ ਉਹਨਾਂ ਭੁਰੀ ਜਾਵੇ।
ਹਾਂ।
ਹੁਣ ਚੱਲ ਓਏ ਭਾਈ, ਕੰਮ ਖਤਰੇ ਵਾਲਾ।
ਕੰਮ
ਉਹ ਤਾਂ ਬਾਅਦ 'ਚ ਪਤਾ ਲੱਗਿਆ ਵੀ ਕੋਈ ਰੌਲਾ ਹੀ ਨਹੀਂ, ਕੋਈ ਮਸਲਾ ਹੀ ਨਹੀਂ।
ਕੋਈ ਉਹੀ ਨਹੀਂ ਚੱਜ ਜੇ ਕਰੀ ਜਾਂਦੇ ਵੀ ਸਾਨੂੰ ਸਾਰਾ ਸਾਨੂੰ ਹੀ ਪਤਾ, ਤੁਸੀਂ ਟਿੱਕੇ ਬਹਿ ਜਾਓ।
ਦੋ ਜਨਾਨੀ
ਜਾਂ ਮੌ ਨਾ ਨਾ ਜਾਂ ਮੌਸਮ ਜਿਹਾ ਠੰਡਾ ਹੋਇਆ ਫੇਰ ਨਿਕਲੇ ਨੇ ਬਾਹਰ।
ਹਾਂ ਹਾਂ ਕਰੀ ਜਾਂਦੇ।
ਲੈ ਜੀ ਧੁੱਪ 'ਚ ਕਿੱਥੇ ਆਉਂਦਾ ਕੋਈ, ਅਗਲਾ ਕਹਿੰਦਾ ਕਰੀ ਜਾਣ ਦੇ, ਜਦ ਹਾਕ ਮਾਰਨੀ ਫੇਰ ਦੇਖਾਂਗੇ।
ਜਿਹੜਾ ਬਾਹਲਾ ਕਰੀ ਜਾਵੇ ਉਹਨੂੰ ਤਾਂ ਐਂ ਹੀ ਹੈ ਜਿਵੇਂ ਪਾਣੀ ਲੈ ਕੇ ਦੇ।
ਹਾਂ,
ਪਤਾ ਨਹੀਂ ਕਿੱਥੇ
ਇੱਕ ਤਾਂ ਡੋਬੇ ਵੀ ਨੇ ਆਪਾਂ ਨੂੰ ਮੈਨੂੰ ਲੱਗਦਾ।
ਹੈ ਤੇ ਵੀਡੀਓ ਕਾਲ ਬਣਾ ਲਿਆ ਹੁਣ।
ਹੂੰ, ਐਂ ਥੋੜ੍ਹੀ ਹੁੰਦਾ। ਜਦ ਸਰੀਰ, ਜਦ ਤੂੰ ਬੱਚਾ ਕਹਿੰਦੇ ਪੈਦਾ ਹੁੰਦਾ ਉਦੋਂ ਕਿੰਨੀਆਂ ਅੱਡੀਆਂ ਹੁੰਦੀਆਂ ਨੇ, ਹੁਣ ਪਤਾ ਨਹੀਂ ਦੋ ਸੌ ਛੇ ਰਹਿ ਜਾਂਦੀਆਂ ਨੇ।
ਹਾਂ।
ਉਹ ਤਾਂ ਠੀਕ ਆ ਤੇਰੀ ਗੱਲ ਮੈਂ ਮੰਨਦਾ, ਪਰ ਜਿਹੜੀ ਤੇਰੀ ਉਮਰ ਆ, ਜੱਗੀ ਦੀ ਉਮਰ ਆ, ਤੁਸੀਂ ਮੇਰੇ ਤੋਂ ਬਹੁਤ ਬੜੇ ਹੋ। ਜਦ ਮੈਂ ਤੁਹਾਡੇ ਵਾਲੀ 'ਤੇ ਪਹੁੰਚੂਗਾ ਮੇਰਾ ਆਟੋਮੈਟਿਕ ਹੋ ਜਾਣਾ ਜਿਹੜੇ ਮੇਰੇ 'ਚ ਘਾਟਾਂ ਨੇ। ਤੁਸੀਂ ਸਾਲੇ ਧੱਕੇ ਨਾਲ ਚਾਕੂ ਫਰਾਉਣ ਨੂੰ ਫਿਰਦੇ ਹੋ।
ਨਾ ਨਾ, ਗੱਲ ਤਾਂ ਸੁਣ ਤੂੰ, ਗੱਲ ਨਹੀਂ ਸੁਣਦਾ।
ਹਾਂ,
ਬੰਦ ਕਰ ਇਹਨੂੰ,
ਤੂੰ ਦੱਸ ਹੁਣ। ਪਹਿਲਾਂ ਬਈ ਇਹਦੇ ਉਹ ਪੇਚਕਸ ਚੱਕਿਆ, ਕਹਿੰਦਾ ਇਹ ਤਾਂ ਪਤਲਾ, ਹੁਣ ਇਹਨੇ ਮੋਟਾ ਚੱਕਿਆ, ਹੁਣ ਦੱਸ
ਬੰਦ ਕਰ। ਇਹ ਤੂੰ ਬੰਦ ਕਰ ਪਹਿਲਾਂ।
ਲੈ ਕਰਤੀ।
ਬਸ ਇਹ ਫਰਸ਼ ਦੀ ਲਾਉਣੀ ਆ, ਠੀਕ ਆ। ਚਲ ਥੋੜਾ ਅੱਠਵਾਂ ਰਹਿ ਜੇ, ਕੋਈ ਚੱਕਰ ਨਹੀਂ। ਆ ਜਾ ਮੱਲਾ ਕਿ ਰਾਹ ਕਰਦੇ, ਤੁਸੀਂ ਕਰੋ ਕੈਮਰੇ ਫਿੱਟ, ਮੈਂ ਕਰਦਾ ਆਹ ਰੈਕ। ਜੱਗੀ ਤੂੰ ਉਹ ਕਰ ਦੇ, ਇਹ ਮੈਂ ਕਰਦਾ। ਉਹ ਦੇਖ ਲੈ ਤੇਰੀ ਡਰੱਲੋਂ ਵੀ ਪਈ ਆ ਰੱਖੀ ਉੱਥੇ, ਜੇ ਡਿੱਗੀ ਉਹ ਦੇਖ ਲਾ।
ਉਹ ਜੋਤੀ ਲਾ ਕੇ ਯਾਰ ਉਹਨੂੰ।
ਓਏ ਇਹਨੂੰ ਤੂੰ ਲੱਗਣਾ, ਤੂੰ ਜਾ, ਅਸੀਂ ਇਹ ਕਰਦੇ ਹਾਂ, ਤੂੰ ਭੱਜ ਜਾ ਉਧਰ। ਸਾਰੀਆਂ ਤਾਰਾਂ ਆਪਣੀ ਉਰੇ ਨਿਕਲੀਆਂ। ਹੁਣ ਦੇਖੋ ਇਹਦੀ ਐਨ ਪ੍ਰੋਫੈਸ਼ਨਲ ਫਿਟਿੰਗ ਕਰ ਦੇਣੀ ਆਪਾਂ ਨੇ।
ਇਹਦਾ ਆਉਂਦੀ ਨਹੀਂ ਪੀ ਲਾ।
ਨਾ ਨਾ ਬਸ ਮੈਨੂੰ ਘੂਰਿਆ ਨਾ ਕਰ, ਮੈਨੂੰ ਦੱਸ ਦਿਆ ਕਰ। ਸੌਰੀ, ਨਾਲ ਗਲਤੀ ਹੋ ਗਈ ਮੇਰੇ ਤੋਂ, ਮੈਨੂੰ ਪਤਾ ਨਹੀਂ ਲੱਗਿਆ ਵੀ ਯਾਰ ਜੋਤੀ ਅੱਜ ਨਾਲ ਆ। ਲੈ ਭਾਈ ਮੁੰਡਿਓ, ਬਾਈ ਮੈਨੂੰ ਕਹਿੰਦਾ ਚਾਹ ਪੀਣਾ, ਚਾਹ ਪੀਓਗੇ? ਹੈ ਜੋਤੀ? ਬਾਈ ਮੈਨੂੰ ਕਹਿੰਦਾ ਚਾਹ ਪੀਓਗੇ? ਮੈਂ ਕਹਿੰਦਾ ਨਾ ਵੀਰੇ ਯਾਰ, ਆਹ ਮੈਨੂੰ ਚਾਟੇ ਦਿਖਾਉਣ ਲੱਗ ਗਿਆ ਉਹੀ। ਮੈਂ ਕਿਹਾ ਬਾਈ ਇਹਨਾਂ ਨੂੰ ਪਲਾਈ ਦੇ, ਕਿਤੇ ਮੈਨੂੰ ਫੜ ਲੈਣ।
ਭਾਲਦਾ ਸਰੀਰ ਚਾਹ
ਜੇ ਹੁਣ ਤੁਹਾਨੂੰ ਚਾਹ ਨਾ ਮਿਲੇ ਤੁਸੀਂ ਮੈਨੂੰ ਕੁੱਟਦੇ ਆ ਨਾ,
ਹੈ।
ਤੁਸੀਂ ਬਦਲਾ ਲੈਣਾ ਦੇਣਾ ਕੋਈ।
ਹੂੰ।
ਹਜੇ ਇੱਕ ਗੱਲ ਹੋਰ ਨਹੀਂ ਕਹੀ ਤੈਂ ਵੀ ਤੂੰ ਕਿਉਂ ਮਨਾ ਕੀਤਾ, ਤੇਰੇ ਵਾਲਾ ਵੀ ਮੈਂ ਹੀ ਪੀਉ ਆਉਣ ਦੇ।
ਹਾਂ, ਕੋਈ ਰੌਲੇ ਵਾਲੀ ਗੱਲ ਹੀ ਨਹੀਂ।
ਕੋਈ ਮਸਲਾ ਨਹੀਂ, ਕੋਈ ਰੌਲਾ ਨਹੀਂ।
ਹਾਂ।
ਚਾਹ ਦੇ ਤਾਂ ਬਹੁਤ ਸ਼ੌਕੀਨ ਨੇ ਸਾਡੇ ਬੰਦੇ।
ਹਾਂ, ਤੇ ਫਿਰ ਪੀ ਸੰਗਾਂ ਵਾਲੀ ਕਿਹੜੀ ਗੱਲ, ਜਦੋਂ ਪੀਣੀ ਆ। ਮੰਦਾ ਹੋ ਜਾਂਦਾ ਕੁਛ।
ਲਓ ਵੀਰੇ, ਬਸ ਜੀ ਬਸ ਬਸ ਹੋ ਗਿਆ ਪੰਚਰ ਪਹਿਲਾਂ।
ਵਾਹ ਵਾਹ।
ਲੈ ਭਾਈ ਮੁੰਡਿਓ, ਇਹ ਤਾਂ ਐਨ ਕਰਤੀ ਜਮਾਂ ਪ੍ਰੋਫੈਸ਼ਨਲ ਫਿਟਿੰਗ, ਦੇਖੋ ਫਿਰ। ਬਸ ਹੁਣ ਆਪਣਾ ਕਰੰਟ ਦੇਣਾ ਰਹਿ ਗਿਆ, ਉਹ ਵੀ ਦੇ ਦਿੰਦੇ ਆ। ਆਹ ਸ਼ਾਸਤਰ ਨੇ ਜਿਹੜੇ ਕੰਧਾਂ ਪਾੜਦੇ ਨੇ, ਸਭ ਤੋਂ ਮੋਟਾ, ਉਸ ਤੋਂ ਬਰੀਕ, ਉਸ ਤੋਂ ਬਰੀਕ। ਮੈਂ ਸਮਾਨ ਦੀ ਬੈਗ ਦੀ ਸਾਫ਼ ਸਫਾਈ ਜੀ ਕਰਨ ਲੱਗਿਆ ਹੋਇਆ। ਮੈਂ ਵੀ ਕਿਹਾ ਵੀ ਆਹ ਕੀ ਲਪੇਟਿਆ ਪਿਆ। ਇਹ ਜੋਤੀ ਸਾਡੇ ਨੇ ਮੇਖਾਂ ਲਪੇਟੀਆਂ ਹੋਈਆਂ ਨੇ, ਆਹ ਤਾਂ ਡੱਬੀਆਂ ਹੋਈਆਂ ਚੋਂ ਨਿਕਲਦੀਆਂ ਨੇ, ਕੋਈ ਕੰਮ ਦੀਆਂ ਨਹੀਂ ਹੁੰਦੀਆਂ, ਵੀ ਸਿੱਟਣੀਆਂ ਪੈਂਦੀਆਂ ਨੇ। ਅੰਦਰ ਨੇ ਪੱਕੀ ਜੋੜ ਲਾਏ ਪਏ ਨੇ, ਖੋਲ ਕੇ ਦੇਖਦੇ ਹਾਂ। ਐ ਜਿਵੇਂ ਕੋਕੇ ਜਿਹੜੇ ਪਏ ਨੇ, ਪੁੱਛ ਕੇ ਆਉਣਾ ਇਹਨੂੰ ਵੀ ਆਹ ਕੀ ਕੀਤਾ ਓਏ। ਮਾਸਟਰ ਸਲੀਮ ਕਿੱਥੇ ਆ?
ਆਹੋ ਕਿੱਥੇ ਜਾਂਦਾ।
ਓਏ ਇੱਧਰ ਨੂੰ ਹੀ ਕਿੱਥੇ ਆ ਤੂੰ? ਇੱਧਰ ਨੂੰ। ਅੱਛਾ ਪੌੜੀ ਤੇ ਚੜਿਆ, ਦੇਖੀ ਜੱਗੀ ਆਹ ਲਪੇਟੀ ਫਿਰਦਾ ਰੌਂਦ ਚੇਪੀ, ਮਹਾ ਪਤਾ ਨਹੀਂ ਕੀ ਗਲੋਟੀ ਜੀ ਬਣੀ ਵੀ ਆ। ਓਏ ਆਹ ਰੌਂਦ ਇਕੱਠੇ ਕਰਕੇ ਰੱਖੇ ਨੇ ਤਾਂ।
ਗੱਲ ਸੁਣ
ਕਿੱਥੇ ਗਾ ਤੂੰ? ਆ ਖੜਾ।
ਓਏ।
ਹਾਂ ਹਾਂ ਬੋਲ।
ਓਏ, ਆਪਾਂ ਨੂੰ ਜਾਨੇ ਕੌਣ ਕਹਿੰਦਾ ਸੀ? ਹੈ ਜਾਨੇ।
ਕਿਹੜੀ ਜਾਨੇ?
ਜਦੋਂ ਆਪਾਂ ਨੂੰ ਕਹਿੰਦਾ ਸੀ ਜਾਨੇ ਐ ਕਰੋ ਜਾਨੇ।
ਮੈਂ
ਨਾ ਕੋਈ ਹੋਰ ਬੰਦਾ ਆਪਾਂ ਨੂੰ ਪਤਾ ਨਹੀਂ ਕਿਹੜਾ ਕਰਦਾ ਸੀ ਜਾਨੇ ਜਾਨੇ।
ਉਹ ਤੂੰ ਹੀ ਆਪਦੇ ਚ ਵੱਜੀ ਜਾਂਦਾ, ਤੂੰ ਹੀ ਕਰਦਾ ਦੀ ਆ।
ਨਾ
ਫੋਨ ਤੇ ਕੀ ਲਿਖਿਆ ਆ? ਨਹੀਂ ਨਹੀਂ, ਤੇਰੇ ਫੋਨ 'ਚ ਰਿਕਾਰਡਿੰਗ ਹੁੰਦੀ ਆ, ਉਹੀ ਸੁਣੀ ਜਾਂਦਾ ਤੂੰ।
ਇੱਧਰ ਵੀ ਲਾ ਦੇ ਇੱਕ, ਤਿੰਨ ਲਾ ਦੇ।
ਦੋ ਲਾ ਜਾਨੇ।
ਹਾਂ ਜਾਨ,
ਉਹ ਯਾਰ ਕਿੱਥੇ ਆਪਾਂ ਗਏ ਸੀ ਯਾਰ ਕਿਤੇ।
ਕੋਈ ਨਾ, ਤੈਨੂੰ ਫਿਰ ਮਿਲਦੇ ਆ, ਤੂੰ ਕਰ ਲਾ। ਇਹ ਤਾਂ ਬਿੱਟੇ ਬਹੁਤ ਰੱਖੀ ਪਤਾ ਨਹੀਂ, ਮੈਂ ਤਾਂ ਅੱਜ ਨਿਗਾਹ ਮਾਰੀ ਆ ਇੰਨੇ ਬਿੱਟ ਦੇਖੀ। ਹੁਣ ਮੈਂ ਇਹਨੂੰ ਪੁੱਛ ਕੇ ਆਉਣਾ ਵੀ ਬੈਗ 'ਚ ਆਹ ਬਿੱਟ ਹੈਗਾ, ਸਾਰਾ ਸਮਾਨ ਹੁੰਦਾ, ਕਹੂਗਾ ਨਾ ਬਾਰਾਂ ਨੰਬਰ ਦਾ ਸੀ। ਪੁੱਛ ਕੇ ਆਉਣਾ। ਜੱਗੀ, ਓਏ ਉਹ ਬਾਰਾਂ ਨੰਬਰ ਦਾ ਬਿੱਟ ਹੈਗਾ ਬੈਗ 'ਚ?
ਆ ਦੇਖੀ ਇੱਧਰ ਦੀ ਆਊਗਾ, ਦੇਖੀ
ਇੱਧਰ ਦੀ
ਇਹ ਕੁੜੀ ਆਊਗਾ ਜੀਰੀ ਚ
ਕਿਉਂ?
ਕਾਟਾ ਚੱਕਰ
ਓਏ ਬਾਰਾਂ ਦਾ ਬਿੱਟ ਹੈਗਾ, ਬਾਰਾਂ ਦਾ
ਕੀ ਹੋ ਗਿਆ? ਤੂੰ ਜੀਰੀ ਚ ਭੱਜ ਲਾ ਤੂੰ
ਦੱਸੀ।
ਵੀ ਸਾਹਮਣੇ
ਬਾਰਾਂ ਇੰਚੀ ਕਿ ਬਾਰਾਂ ਮੀਟਰ
ਬਾਰਾਂ ਦਾ ਬਿੱਟ, ਜਿਵੇਂ ਦਸ ਦਾ ਅੱਠ ਦਾ ਪਿਆ, ਬਾਰਾਂ ਦਾ ਹੈਗਾ ਕੋਈ? ਲੈ ਭਾਈ ਮੁੰਡੇ ਦੇਖ ਲਿਆ, ਕੋਈ ਨਾ ਹੁਣ ਤੂੰ ਵਲੌਗ 'ਚ ਦੇਖੀ। ਆਹ ਚੀਜ਼ਾਂ ਹਰੇਕ ਨਾਲ ਹੁੰਦੀਆਂ ਨੇ। ਇਹ ਸਾਰਾ ਸਮਾਨ ਪਿਆ ਹੁੰਦਾ, ਵਾਸ ਘੋਲ ਕੱਢਣਾ ਨਹੀਂ ਬੈਗ ਚੋਂ, ਦੇਖਣਾ ਹੀ ਨਹੀਂ ਕਦੇ। ਆ ਤਾਂ ਹੀ ਨਿਗਾਹ ਮਾਰਨ ਲੱਗਿਆ, ਮੈਂ ਕਿਹਾ ਸਮਾਨ ਕੀ ਘੱਟ ਵੱਧ ਆਪਾਂ ਪੂਰਾ ਤਾਂ ਕਰੀਏ। ਮੌਕੇ ਤੇ ਫੇਰ ਇੱਧਰ ਭੱਜ ਦੌੜ ਹੁੰਦੀ ਆ। ਤੇ ਇੱਕ ਗੱਲ ਬਹੁਤ ਵਧੀਆ ਇਹ ਨਾ, ਕੱਲੀ ਕੱਲੀ ਮਾੜੀ ਮਾੜੀ ਚੀਜ਼ ਸਾਂਭ ਕੇ ਰੱਖਦਾ। ਜਿਵੇਂ ਆਹ ਵਾਟਰਪ੍ਰੂਫ ਕਿੱਟ ਹੈ ਨਾ, ਮਤਲਬ ਐ ਲਿਫਾਫੇ 'ਚ ਹੁੰਦੀ ਆ ਬੰਦ, ਜਦ ਇਹ ਕਈ ਵਾਰੀ ਖੋਲ੍ਹ ਲੈਂਦੇ ਆ, ਮਤਲਬ ਨਹੀਂ ਲੱਗਦੀ ਕਿਸੇ ਪਾਸੇ, ਫਿਰ ਅਸੀਂ ਇਹਨੂੰ ਐਂ ਸੁੱਟ ਦਿੰਦੇ ਆ। ਇਹ ਦੇਖ ਲੈ ਰਬੜ, ਇੱਕ ਇਹਦੇ 'ਚ ਆਹ ਰਬੜ ਹੁੰਦੀ, ਇੱਕ ਆਹ ਛੱਲਾ ਜਿਹਾ ਹੁੰਦਾ। ਪਹਿਲਾਂ ਛੱਲਾ ਪਾ ਕੇ ਉੱਪਰ ਦੀ ਰਬੜ ਟਾਈਟ ਕਰੀ ਵੀ ਆ ਵੀ ਨਿਕਲ ਕੇ ਡਿੱਗ ਨਾ ਜਾਵੇ। ਇਹ ਤਾਂ ਮੁੰਡੇ ਸਿਆਣੇ ਨੇ। ਲੈ ਭਾਈ ਮੁੰਡੇ, ਹੁਣ ਸਾਢੇ ਕੁ ਪੰਜ ਦਾ ਟਾਈਮ ਹੋ ਗਿਆ, ਯਾਨੀ ਕਿ ਹੁਣ ਆਪਾਂ ਧੁੱਪੇ ਖੜਨ ਯੋਗ ਹੋ ਗਏ। ਹੁਣ ਨਹੀਂ ਇੰਨੀ ਧੁੱਪ ਚੁੱਭਦੀ। ਆ ਚਾਰ ਸਾਢੇ ਚਾਰ ਵਜੇ ਤਾਂ ਆਇਆ ਹੋਇਆ ਐਵੇਂ ਸੀਗਾ ਵੀ ਜਿਵੇਂ ਇੰਨੀ ਕਦੇ ਗਰਮੀ ਹੋਣੀ ਪਈ ਹੁੰਦੀ। ਹੁਣ ਤਾਂ ਖੜ ਹੁੰਦਾ ਨਾ ਧੁੱਪੇ, ਹੁਣ ਤਾਂ ਧੁੱਪੇ ਖੜ ਹੁੰਦਾ ਨਾ, ਹੁਣ ਤਾਂ ਨਹੀਂ ਧੁੱਪ ਚੁੱਭਦੀ।
ਹੈ ਹੋ ਜਿਹੜਾ ਵਿਚਾਰੇ ਸੁੱਤੇ
ਲੈ ਭਾਈ ਮੁੰਡੇ, ਸਾਨੂੰ ਹਨੇਰਾ ਹੀ ਹੋ ਗਿਆ। ਕਿੱਥੇ ਡਿੱਗਿਆ ਤੂੰ? ਚੱਲਦੇ ਆ ਹੁਣ, ਕੈਮਰੇ ਤਾਂ ਚੱਲ ਪਏ, ਸਾਰਾ ਕਰਤਾ ਡਨ ਬਾਈ ਡਨ। ਹੈ ਵੀ ਜੋਤੀ, ਆ ਗਿਆ ਸਾਰਾ ਸਮਾਨ? ਤੈਨੂੰ ਹਨੇਰੇ 'ਚ ਕੀ ਦਿਖਦਾ? ਰੱਖ ਤਾਂ ਦਿੱਤਾ ਚੋਬਰ ਨੇ, ਮੈਨੂੰ ਲੱਗਦਾ ਤਾਰਾਂ ਤੂਰਾਂ ਰਹਿੰਦੀਆਂ ਨੇ ਕਿ ਚੱਕ ਲਿਆ? ਚੱਕ ਲਿਆ। ਚੱਲ ਹੁਣ ਉਹਨੂੰ ਵੀ ਕੱਢ ਲਿਆ, ਉਹਨੂੰ ਕਹਿ ਆ ਜਾ। ਹੂੰ ਚਲ ਆ ਜਾ, ਆ ਚੱਲੀਏ, ਬਸ ਚੱਲਦੇ ਆ ਜੀ ਹੁਣ।
ਇਹ ਮੇਰਾ ਪੈਸਾ ਮਾਨ ਜੋੜ ਜਾਮਾ ਲੈਣਾ ਮੈਂ ਪੈਸੇ ਪੂਰੇ ਜੋੜ ਜਾਮਾ।
ਹੈ ਜੀ, ਉਹ ਕੋਈ ਨਾ ਫਿਰ ਕਰ ਲਾਂਗੇ ਜੀ, ਉਹ ਵੀਰੇ ਨੂੰ ਭੇਜ ਦਾਂਗੇ ਸਾਰਾ। ਹੁਣ ਥੋੜਾ ਅਸੀਂ ਲੇਟ ਹੋ ਗਏ, ਨਹੀਂ ਹੁਣੇ ਕਰ ਦਿੰਦੇ ਜੀ।
ਜਾਣੀ ਹੁਣ ਤਾਂ ਫਿਰ ਦਸ ਵੱਜਣਗੇ, ਦਸ ਵੱਜਣਗੇ,
ਹਾਂਜੀ, ਵਜਾ ਦਿੰਦੇ ਆ ਦਸ, ਗੱਲ ਆ ਕੋਈ।
ਦਸ ਵੱਜਣਗੇ ਬਸ, ਸਾਢੇ ਦਸ ਹੋਣਗੇ।
ਕਬੱਡੀ ਖੇਡ ਕੇ ਆਇਆ।
ਹੋਰ ਯਾਰ ਹੁਣ ਓਏ ਇਹ ਕਲੀ ਲੈਂਦੀ ਆ, ਪਤਾ ਨਹੀਂ ਰੰਗ ਵਾਲ ਪੱਟੀ ਕਿਤੇ, ਪਤਾ ਨਹੀਂ ਕਿਆ ਦਿੱਤਾ ਹੋਇਆ, ਸਾਰੀ ਲੈਂਦੀ ਆ।
ਮੈਂ ਕਿੱਥੇ ਦੀ ਜਾਵਾਂ, ਮੈਨੂੰ ਸਮਝ ਨਹੀਂ ਆਉਂਦੀ। ਆਹ ਫਿਰਦਾ ਡਰਾਈਵਰ।
ਤੂੰ ਬਿਠਾਤਾ ਸੀ।
ਕੱਲ ਇਹਨੇ ਹੈ ਜੱਗੀ, ਕੱਲ ਇਹ ਟੈਂਪੂ ਲੈ ਕੇ ਵਗ ਗਿਆ ਬੁਰਜ ਤੋਂ, ਸਪੈਸ਼ਲ ਰੋਕ ਕੇ ਦੇਖ ਖਾਧੀ ਹੈ, ਕਹਿੰਦਾ ਬ੍ਰੇਕਾਂ ਮਾਰੀਆਂ ਟੈਂਪੂ ਨੇ ਟੈਂਪੂ ਦੀਆਂ।
ਹਾਂ, ਨਾਲੇ ਗੁਰਦੁਆਰੇ ਰਹਿੰਦਾ ਇਹ, ਕੱਲ ਗੁਰਦੁਆਰੇ ਸੀਗਾ, ਨਾਲੇ ਫੇਰ ਵੀ ਨਹੀਂ ਹੋਇਆ।
ਕੌਣ? ਇਹ ਤਾਂ ਬਹੁਤ ਥਾਵੇਂ ਰਹਿੰਦਾ। ਉਹ ਆ ਤੇਲਾ ਤੁਲਾ ਨਾਲੇ ਆ ਗਿਆ। ਲੈ ਫੜੋ, ਕੋਈ ਵਲੌਗ ਤਾਂ ਬਣਾਓ।
ਲਿਆ ਯਾਰ,
ਹੁਣ ਤੁਹਾਨੂੰ ਰਸਤਾ ਪਤਾ?
ਅਸੀਂ ਅੱਖਾਂ ਬੰਦ ਕਰਕੇ ਬਹਿ ਜਾਂਦੇ ਆ ਬਸ, ਜਿੱਧਰ ਨੂੰ ਜਾਣਾ ਜਾ।
ਪਿੱਛੇ ਤਾਂ ਦੇਖ ਲਓ, ਆਪਾਂ ਤਾਂ ਜੀਰੀ 'ਚ ਫਿਰਦੇ ਆ ਇਸ ਟਾਈਮ।
ਚੱਲਣ ਦੇ, ਵੱਡੀਆਂ ਗਈਆਂ।
ਦੇਖੀ ਜੋਤੀ ਪਿੱਛੇ ਮਾੜਾ ਜਿਹਾ,
ਹਾਂ, ਪੈਸੇ ਦੇਖਦਾ ਨਹੀਂ।
ਦੇਖੂਗਾ ਯਾਰ
ਤੈਨੂੰ ਤਾਂ ਫਲੈਸ਼ ਵੀ ਮਾਰੀ ਜਾਂਦੇ ਆ।
ਚੱਲ ਚੱਲਣ ਦੇ, ਚੱਲਣ ਦੇ, ਚੱਲਣ ਦੇ।
ਉਹ ਕਿਤੇ
ਆਹੋ, ਜਦ ਵਿੱਚ ਵੱਜੀ ਆਪੇ ਪਤਾ ਲੱਗ ਜੂ ਨਾ।
ਜਾਂ ਦੇ ਘੁਮਾ ਦੇ ਮੜੀ ਆ।
ਨਹੀਂ, ਕਿਤੇ ਉਹਦੇ ਵਿੱਚ ਗੇਰ ਕੇ ਕਹੂਗਾ
ਇੱਧਰ ਦੇਖ, ਉੱਧਰ ਖਾਲ ਜਿਹਾ ਨਾ ਹੋਵੇ, ਹੋਰ ਤਾਂ ਕੋਈ ਚੱਕਰ ਨਹੀਂ।
ਨਾ ਨਾ, ਚੱਲ ਵਾਧੂ ਆ।
ਦੇਖ ਕੇ
ਚਾਹੇ ਟਰਾਲਾ ਮੋੜ ਲਾ।
ਦੂਰਾ ਦੂਰਾ ਕਰਕੇ ਦੱਸ ਦੇ ਹੁਣ ਤਾਂ, ਦੂਰਾ ਕਰਕੇ ਓਏ।
ਭਾਈ ਮੋੜੂ।
ਲੈ ਵੀ ਜੋਤੀ, ਜਿਹੜਾ ਰਸਤਾ ਆਏ ਸੀ ਉਹ ਤੈਨੂੰ ਪਤਾ
ਇਹ ਨਾਲੇ ਕਹਿੰਦੇ ਇਹ ਗੂਗਲ ਮੈਪ ਆ
ਹਾਂ,
ਕਿਹੜਾ? ਇਹ ਗੂਗਲ ਗਾਗਲ ਮੈਂ ਦੇਖ ਲਿਆ ਉਹ ਅੱਜ ਇਹਨੂੰ ਕੋਈ ਨਹੀਂ, ਇਹ ਵੀ ਬਸ ਫੁੱਦੂ ਪੜਾਕਾ ਹੀ ਆ।
ਇਹ।
ਹਾਂ, ਜਿਹੜਾ ਤੈਨੂੰ ਰਸਤਾ ਪਤਾ ਉਹ ਤਾਂ ਹੁੰਮ ਕੇ ਦੱਸੂ, ਫੇਰ ਸਾਨੂੰ ਜਿਹੜਾ ਪਤਾ ਨਹੀਂ ਆਪਾਂ ਨੂੰ, ਮੈਂ ਕਹਿੰਦਾ ਗੂੰਗਾ ਹੀ ਹੋ ਜੂ ਵੀ ਸਾਲੇ ਨੂੰ ਜਾਣ ਦੇ।
ਹਾਂ ਹੂੰ
ਜੱਗੀ ਨੇ ਕਹਿੰਦਾ ਚੱਲ, ਕਹਿੰਦਾ ਇੱਧਰ ਨੂੰ ਇਹ। ਹੁਣ ਕਿੱਧਰੋਂ ਆਏ ਸੀ ਆਪਾਂ?
ਇਦਾਂ ਨੂੰ ਕੱਟਦਾ
ਇੱਧਰੋਂ ਆਏ ਸੀ।
ਇਹ ਆਪਣਾ ਕਹਿਣਾ ਮੰਨ ਆਪਾਂ ਸਾਰੇ।
ਲੈ, ਕਹਿਣੀ ਬੰਦ ਕੀਤਾ ਹੋਇਆ।
ਅੱਜ ਕਹਿੰਦਾ ਕਹਿੰਦਾ ਅਸੀਂ ਤਾਂ ਬੋਲਦੇ ਨਹੀਂ।
ਹੂੰ
ਕਿਵੇਂ ਕਹਿੰਦਾ ਸੀ ਉਹ, ਕਿਵੇਂ ਕਹਿੰਦਾ ਸੀ ਤੂੰ? ਕਹਿੰਦਾ ਬੈਸਣਾ ਤਾਂ ਹੈ ਨਹੀਂ ਤੁਹਾਡੇ ਨਾਲ।
ਹਾਂ, ਬਸ ਨਾ ਨਹੀਂ ਹੈਗਾ ਬਸ।
ਕਿਵੇਂ ਕਹਿੰਦਾ ਸੀ?
ਜਿਹੜੀ ਗੱਲ ਜਿਹੜੀ ਸਾਹਮਣੇ ਕਹਿਤੀ ਕਹਿਤੀ
ਅੱਛਾ ਠੀਕ ਆ, ਬਸ ਕਹਿਤੀ ਜੈ ਅਸੀਂ ਹੁਣ ਨਹੀਂ, ਹੁਣ ਕਹੀਦੀ ਅਸੀਂ ਦੇਣਾ।
ਹਾਂ, ਜੇ ਹੁਣ
ਦੇਣਾ
ਇਹ ਦਿਨ ਆ ਵੀਰੇ, ਹੁਣ ਮੀਂਹ ਪੈ ਰਿਹਾ ਤਾਂ ਪੈ ਰਿਹਾ।
ਪੈ ਰਿਹਾ।
ਹਾਂ,
ਮੀਂਹ ਪੈਂਦਾ, ਸਨੋ ਪੈਂਦੀ ਆ।
ਹਾਂ ਹਾਂ, ਮੈਂ ਤਾਂ ਭੱਜਿਆ ਬੈਠਾ
ਸਨੋ ਪੈਂਦੀ ਆ।
ਬਾਬਾ ਨਹੀਂ
ਸ਼ੇਰ ਫਿਰਦੇ, ਅਸੀਂ
ਆ। ਟਾਕੀਆਂ
ਆ ਸ਼ੇਰ ਨੇ।
ਸ਼ੇਰ ਨੇ ਮੰਨੋ।
ਟਾਕੀਆਂ ਲਾ ਲਾ
ਆਹ ਕੀ ਆਉਂਦਾ?
ਬਘਿਆੜ।
ਬਘਿਆੜੇ ਸੀਗਾ।
ਇਹ ਜਾਫਰ ਸਪਾਰੀ ਸੀ ਹੈ।
ਹਾਂ। ਨਾ, ਉਹ ਸ਼ੇਰ ਘੁਮਾਉਣ ਲੈ ਕੇ ਆਏ ਸੀ।
ਬਾਬੇ।
ਹੂੰ।
ਕਹਿੰਦੇ ਭਾਈ ਇਹ ਮੁੰਡਾ ਕਿਹੜਾ ਬਿੱਲੂ ਰਾਮਗੜੀਏ ਵਰਗਾ ਲੱਗਦਾ,
ਮੇਰਾ ਮੁੰਡਾ ਨਹੀਂ ਲੱਭ। ਹਾਂ, ਬੱਲੂ।
ਬੱਲੂ ਰਾਮਗੜੀਏ ਵਰਗਾ। ਦੇਖੋ ਦੱਸੋ ਵੀ ਇਹ ਲੱਗਦਾ ਪਿਆ ਕਿ ਨਹੀਂ ਲੱਗਦਾ ਪਿਆ?
ਇਹ ਉਹ ਮੁੰਡਾ ਜਿਹਦਾ ਮੁੰਡਾ ਲੱਭਣ ਨਹੀਂ ਡਿਆ, ਆ ਬੈਠਾ।
ਇਹਦਾ ਮੁੰਡਾ ਨਹੀਂ ਲੱਭਣ।
ਉਹ ਕਿੱਧਰ ਨੂੰ ਜਾਣਾ ਬਾਬਾ?
ਮੇਨ ਰੋਡ ਇੱਧਰ ਨੂੰ ਆ, ਮੇਨ ਰੋਡ ਆ,
ਮੇਨ ਰੋਡ ਪਾਤੜਾਂ ਮੂਨਕ ਆ ਕੀ ਲਿਖਿਆ ਆ?
ਇੱਧਰ ਨੂੰ ਕੱਢਦੇ ਮੇਨ ਰੋਡ। ਇਹ ਕੀ ਕੀਤਾ ਹੋਇਆ?
ਨਹੀਂ,
ਇੱਧਰ ਨੂੰ ਕੱਢਣਾ, ਐਂ ਕੱਢਦੇ ਕਹਿੰਦਾ।
ਆਪਾਂ ਹੁਣ ਮੈਨੂੰ ਐ ਦੱਸ, ਪਟਿਆਲੇ ਨੂੰ ਚੱਲੀਏ ਜਾਂ ਆਪਾਂ
ਮੇਨ ਰੋਡ ਪਾਤੜਾਂ ਪਟਿਆਲਾ।
ਹੈ ਜੋਤੀ, ਆਪਾਂ ਪਟਿਆਲੇ ਚੱਲੀਏ?
ਪਟਿਆਲੇ ਕੀ ਕਰਨਾ ਯਾਰ, ਪਟਿਆਲਾ ਏਡਾ ਦੂਰ ਪੈ ਜਾਊਗਾ।
ਫਿਰ ਐਂ ਕਰ, ਤੂੰ ਸਿੱਧੀ ਜੱਗੀ ਜੱਗੀ ਉਹ ਲੈ ਜੱਗੀ ਜੱਗੀ ਸਿੱਧੀ ਸਿੱਧੀ ਤੂੰ ਬਾਗੜੀਆਂ ਦੀ ਲੋਕੇਸ਼ਨ ਲਾ ਲਾ।
ਅਮਰਗੜ੍ਹ ਦੀ ਨਾਲ ਲਾ।
ਹੈਲੋ।
ਅਮਰਗੜ੍ਹ ਬਾਗੜੀਆਂ, ਬਾਗੜੀਆਂ ਦੀ ਲਾ ਲਾ, ਉਹ ਸਿੱਧਾ ਧੂਰੀ ਵਾਲਾ ਰੋਡ ਨਿਕਲ ਜੂਗਾ।
ਤੂੰ ਕਿੱਦਾਂ ਸੀ?
ਲਾ ਲਾ ਮੰਨ ਲਾ।
ਆ ਠੀਕ ਠੀਕ ਆ, ਠੀਕ ਆ।
ਯਾਰੀ ਅੰਗਰੇਜ਼ੀ ਚ ਬਾਗੜੀਆਂ B A G R I N ਪਊਗਾ। ਹੁਣ ਤੂੰ ਦੱਸ ਅੰਗਰੇਜ਼ੀ ਚ ਕਿਵੇਂ ਪਾਏਗਾ ਬਾਗੜੀਆਂ?
ਐਂ ਪਾਉਣਾ।
B A G D I Y A N Bagrian.
ਹਾਂ। ਨਾ।
ਹਾਂ, ਬੋਲ ਕੇ ਪਾਏਗਾ ਤੁਸੀਂ? ਬੋਲੀ ਬੋਲੀ ਬੋਲ ਬੋਲ ਸਾਲਿਆ, ਅਸੀਂ ਤਾਜ਼ਾ ਵੀ ਨਹੀਂ ਤੈਨੂੰ ਦਿਮਾਗ 'ਚ ਰਹਿੰਦਾ ਤੇਰੇ ਬੁੱਝਾ ਹੈ।
B A B A G R I A N B A B A R I ਲੈ।
ਹਾਂ ਹਾਂ, ਬੀ ਏ ਆਰ ਇਹ ਤਾਂ ਬਾਰੀ ਬਣ ਗਿਆ।
ਨਾ, ਮੈਂ ਆਰ ਕਿੱਥੇ ਬੋਲੇ?
ਹਾਂ ਹਾਂ,
B A G R I A N। ਇਹਨੂੰ ਬੰਦ ਕਰ, ਫੇਰ ਬੋਲ।
ਕਿਉਂ ਐ ਕਿਵੇਂ ਲਾਵਾ? ਉਹ ਤੇਰੇ ਤਾਂ ਪ੍ਰੂਫ ਆ।
ਹੈ।
ਹਾਂ, ਇਹ ਤਾਂ ਪ੍ਰੂਫ ਆੜੀ।
B A G R I A N।
B A G R I A N।
ਹਾਂ।
ਸਾਲਿਆ, ਹੁਣ ਤਾਂ ਪਤਾ ਲੱਗੂ ਏ, ਸਾਰਾ ਜੰਬਲ ਡਬਾੜ ਬੋਲਦਾ ਤੈਂ।
ਲੈ।
ਐ ਕਿਵੇਂ ਲੈ ਚੱਲ, ਐ ਕਰ ਫਿਰ ਤੂੰ ਮੈਨੂੰ ਅਹ, ਕਿਹੜੇ ਦੇ ਪੁੱਛੀਏ ਜੱਗੀ ਇਹਨੂੰ?
ਹਾਂ।
ਕੋਈ ਖਤਰਨਾਕ ਜਿਹੀ ਪੁੱਛਦੇ ਆ।
ਜੱਗੀ ਨੂੰ ਤਾਂ ਆਪ ਨਹੀਂ ਪਤਾ।
ਤਾਂ ਆਪਾਂ ਪੁੱਛ ਲਿਆ ਫਿਰ, ਜਦੋਂ ਪਤਾ ਨਹੀਂ। ਹਾਂ,
ਇਹ ਵੀ ਸਿਆਪਾ ਹੀ ਆ ਹੈਂ। ਤੇ ਤੂੰ ਐ ਟੈਟ ਆ।
ਇੰਗਲਿਸ਼ ਹੱਥ ਤੰਗ ਆ, ਟੈਟ ਆ ਯਾਰ ਬਸ।
ਤੇ ਕਿਹੜਾ ਪੁੱਛਾਂ ਮੈਂ ਤੈਨੂੰ? ਤੂੰ ਐ ਕਰ ਜੋਤੀ,
ਹਾਂ।
ਪਠਾਨਕੋਟ ਦੇ ਸੁਣਾ।
B A T H A N K O T।
ਹਾਂ ਹਾਂ ਹਾਂ। ਆਏ ਤੈਨੂੰ ਸਾਲਿਆ ਇਹ ਤਾਂ ਸੌਖਾ ਹੈ ਨਾ ਕੋਈ।
ਲੈ।